ਜਿਸਦੇ ਲਫ਼ਜ਼ਾਂ ‘ਚ ਜਾਨ ਹੁੰਦੀ ਹੈ, ਸੀਨੇ ਲਾਵੋ ਤਾਂ ਧੜਕਦੀ ਹੈ ਕਿਤਾਬ। ਅੱਜ ਤੁਹਾਨੂੰ ਇੱਕ ਉਸ ਸ਼ਖਸ ਨਾਲ ਮਿਲਾਉਣਾ ਚਾਹੁੰਦਾ ਹਾਂ ਜੋ ਕਿਤਾਬਾਂ ਦੇ ਲੇਖਕ ਦੇ ਤੌਰ 'ਤੇ ਤਾਂ ਨਹੀਂ ਜਾਣਿਆ ਜਾਂਦਾ, ਨਾ ਹੀ ਕਿਤਾਬਾਂ ਦੇ ਪ੍ਰਕਾਸ਼ਕ ਦੇ ਤੌਰ 'ਤੇ, ਪਰ ਉਸਦਾ ਕਿਤਾਬਾਂ ਨਾਲ ਪਿਆਰ ਬਹੁਤ ਮਸ਼ਹੂਰ ਹੈ। ਉਸ ਸ਼ਖਸ ਦਾ ਨਾਮ ਹੈ Prem Singh Bajaj, ਜੋ ਪੰਜਾਬੀ ਸਾਹਿਤ ਅਕੈਡਮੀ ਦੇ ਘਰ ਪੰਜਾਬੀ ਭਵਨ ਦੀ ਲਾਇਬ੍ਰੇਰੀ ਦਾ ਡਾਇਰੈਕਟਰ ਹੈ। ਉਸਨੇ ਇਸ ਲਾਇਬ੍ਰੇਰੀ ਨੂੰ ਜੀ ਜਾਨ ਨਾਲ ਪਿਆਰਿਆ ਅਤੇ ਸੰਵਾਰਿਆ। ਇਹ ਲਾਇਬ੍ਰੇਰੀ ਪੰਜਾਬੀ ਸਾਹਿਤ ਅਕੈਡਮੀ ਦਾ ਹਿਰਦਾ ਹੈ ਤੇ ਇਸ ਹਿਰਦੇ ਦੀ ਧੜਕਣ ਹੈ Prem Singh Bajaj.
ਦੋਸਤੋ, ਮੇਰਾ ਨਾਮ ਪ੍ਰਿੰਸੀਪਲ Prem Singh Bajaj ਹੈ। ਮੈਂ Lajpat Rai memorial D A V college Jagraon ਤੋਂ ਉੱਨੀ ਸੌ ਉਣਾਹਠ ਵਿੱਚ ਪ੍ਰਿੰਸੀਪਲ ਰਿਟਾਇਰ ਹੋਇਆ ਸੀ। ਉਸ ਤੋਂ ਬਾਅਦ ਤਿੰਨ ਸਾਲ D A V public school Mukandpur ਵਿੱਚ ਸੇਵਾ ਕੀਤੀ ਹੈ। ਇਸ ਤੋਂ ਵੀ ਪਹਿਲਾਂ ਪੰਜ ਸਾਲ ਦੇ ਕਰੀਬ ਸਨਾਤਨ ਧਰਮ ਕਾਲਜ ਹੁਸ਼ਿਆਰਪੁਰ ਵਿੱਚ ਵੀ ਪੜ੍ਹਾਇਆ ਹੈ। ਇਸ ਤਰ੍ਹਾਂ ਲਗਭਗ ਪੈਂਤੀ ਸਾਲ ਮੈਂ ਵਿੱਦਿਅਕ ਅਦਾਰਿਆਂ ਵਿੱਚ ਸੇਵਾ ਕਰਦਾ ਰਿਹਾ ਹਾਂ। ਇਹਨਾਂ ਵਿੱਚੋਂ ਕਾਲਜ ਵਿੱਚ ਤੇਰ੍ਹਾਂ ਸਾਲ ਬਤੌਰ ਪ੍ਰਿੰਸੀਪਲ ਸੇਵਾ ਕਰਨ ਦਾ ਸੁਭਾਗ ਮਿਲਿਆ ਹੈ। ਚਾਹੇ ਪ੍ਰਾਈਵੇਟ ਕਾਲਜ ਵਿੱਚ ਹੋਣ ਕਰਕੇ ਸਾਡੀ ਪੈਨਸ਼ਨ ਨਹੀਂ ਸੀ ਕੋਈ, ਫਿਰ ਵੀ ਮੇਰੇ ਮਨ ਦੀ ਇਹ ਤੀਬਰ ਇੱਛਾ ਸੀ ਕਿ ਮੈਂ ਨਿਰੋਲ ਸੇਵਾ ਦੀ ਭਾਵਨਾ ਨਾਲ ਕੋਈ ਕੰਮ ਕਰਨਾ ਹੈ, ਤੇ ਇਸ ਤੋਂ ਚੰਗਾ ਕੰਮ ਮੈਨੂੰ ਲੱਭਿਆ ਕੋਈ ਨਹੀਂ ਕਿ ਇਸ ਰੈਫਰੈਂਸ ਤੇ ਰਿਸਰਚ ਲਾਇਬ੍ਰੇਰੀ ਨੂੰ ਪੰਜਾਬ ਦੀਆਂ ਚੁਣਵੀਆਂ ਮਿਆਰੀ ਲਾਇਬ੍ਰੇਰੀਆਂ ਦੇ ਵਿੱਚ ਪਰਿਵਰਤਿਤ ਕੀਤਾ ਜਾਏ। ਸ਼ੁਰੂ ਵਿੱਚ ਅਕਾਦਮੀ ਦੀਆਂ ਮਾਇਕ ਔਕੜਾਂ ਬਹੁਤ ਜ਼ਿਆਦਾ ਸਨ, ਬਜਟ ਹੈ ਨਹੀਂ ਸੀ, ਪਰ ਪ੍ਰੋਫੈਸਰ ਪਰਮਿੰਦਰ ਸਿੰਘ ਦੀ, ਜਿਹੜੇ ਉਸ ਵੇਲੇ ਜਨਰਲ ਸੈਕਟਰੀ ਸਨ, ਤੇ ਡਾਕਟਰ ਜੌਹਲ ਦੀ ਹੱਲਾਸ਼ੇਰੀ ਕਰਕੇ ਮੈਂ ਆਪ ਹਿੰਮਤ ਕਰਕੇ ਉਸ ਵੇਲੇ ਤਰਵੰਜਾ ਹਜ਼ਾਰ ਰੁਪਏ ਇਕੱਠੇ ਕੀਤੇ ਤਾਂ ਕਿ ਅਕਾਦਮੀ ਦੇ ਇਸ ਮਹੱਤਵਪੂਰਨ ਵਿੰਗ ਨੂੰ ਪੱਕੇ ਪੈਰੀਂ ਖੜ੍ਹਾ ਕੀਤਾ ਜਾ ਸਕੇ, ਜਿਸ ਦੇ ਨਾਲ ਕਿ ਅਸੀਂ ਬਹੁਤ ਸਾਰਾ ਸਾਜ਼ੋ ਸਾਮਾਨ ਖਰੀਦਿਆ। ਵੱਡੀ ਗੱਲ ਇਸ ਦੀ ਇਹ ਹੈ ਕਿ ਪਿਛਲੇ ਤੇਰ੍ਹਾਂ ਸਾਲਾਂ ਦੇ ਦੌਰਾਨ ਇਸ ਲਾਇਬ੍ਰੇਰੀ ਦੇ ਵਿੱਚ ਤੀਹ ਹਜ਼ਾਰ ਪੰਜ ਸੌ ਪੁਸਤਕਾਂ ਦਾ ਵਾਧਾ ਹੋਇਆ ਹੈ।
ਇਹ ਪੁਸਤਕਾਂ ਜੇ ਅਸੀਂ ਇਹ ਕਹਿ ਲਈਏ ਕਿ ਸਿਰਫ ਪੰਜ ਸੌ ਹੀ ਅਕਾਦਮੀ ਨੇ ਖਰੀਦੀਆਂ ਹੋਣੀਆਂ ਨੇ, ਬਾਕੀ ਤੀਹ ਹਜ਼ਾਰ ਵਿਦਵਾਨਾਂ ਕੋਲੋਂ, ਸਾਹਿਤਕਾਰਾਂ ਕੋਲੋਂ, ਬੁੱਧੀਜੀਵੀਆਂ ਕੋਲੋਂ, ਉਹਨਾਂ ਦੇ ਨਿੱਜੀ ਖਜ਼ਾਨਿਆਂ ਵਿੱਚੋਂ ਆਈਆਂ ਨੇ, ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਇਸ ਵੇਲੇ ਦੀ ਪੋਜੀਸ਼ਨ ਇਹ ਹੈ ਕਿ ਇਸ ਲਾਇਬ੍ਰੇਰੀ ਵਿੱਚ ਇੰਨੀਆਂ ਦੁਰਲੱਭ ਪੁਸਤਕਾਂ ਨੇ ਜਿੰਨੀਆਂ ਸ਼ਾਇਦ ਹੀ ਹੋਰ ਕਿਸੇ ਲਾਇਬ੍ਰੇਰੀ ਵਿੱਚ ਹੋਣ। ਦੋ ਕੁ ਸਾਲ ਹੋਏ, ਲਕਸਮਬਰਗ ਤੋਂ ਇੱਕ ਖੋਜਾਰਥੀ ਇੱਥੇ ਪਹੁੰਚਿਆ। ਉਹ ਇੰਡਾਲੋਜੀ ਦੇ ਵਿਸ਼ੇ ਤੇ ਕੰਮ ਕਰ ਰਿਹਾ ਸੀ। ਬਹੁਤ ਸਾਰੀਆਂ ਲਾਇਬ੍ਰੇਰੀਆਂ ਘੁੰਮ ਕੇ ਆਇਆ ਸੀ, ਪਟਿਆਲੇ, ਅੰਮ੍ਰਿਤਸਰ, ਦਿੱਲੀ ਤੇ ਹੋਰ ਕਈ ਥਾਵਾਂ ਤੋਂ, ਪਰ ਜਿਹੜੇ ਹੱਥ ਲਿਖਤੀ ਖਰੜੇ ਉਸ ਨੂੰ ਚਾਹੀਦੇ ਸਨ, ਉਹ ਸ਼ਾਇਦ ਕਿਤੇ ਵੀ ਉਸ ਨੂੰ ਪ੍ਰਾਪਤ ਨਹੀਂ ਹੋਏ। ਸਾਡੀ ਲਾਇਬ੍ਰੇਰੀ ਦੇ ਵਿੱਚੋਂ ਉਹ ਕੋਈ ਸਾਢੇ ਸੱਤ ਸੌ ਪੰਨੇ ਫੋਟੋ ਕਾਪੀ ਕਰਵਾ ਕੇ ਲੈ ਗਿਆ। ਹੋਰ ਬਹੁਤ ਸਾਰੇ ਖੋਜਾਰਥੀ ਇੱਥੇ ਆਉਂਦੇ ਨੇ ਜਿਨ੍ਹਾਂ ਨੂੰ ਦੁਰਲੱਭ ਪੁਸਤਕਾਂ ਜਿਹੜੀਆਂ ਸ਼ਾਇਦ ਹੀ ਹੋਰ ਕਿਤੋਂ ਮਿਲਦੀਆਂ ਹੋਣ, ਉਹ ਇੱਥੇ ਪ੍ਰਾਪਤ ਹੁੰਦੀਆਂ ਨੇ, ਤੇ ਇਹ ਅਕਾਦਮੀ ਦੀ ਇੱਕ ਬਹੁਤ ਵੱਡੀ ਸੇਵਾ ਹੈ। ਇਸ ਵੇਲੇ ਸੱਤ ਯੂਨੀਵਰਸਿਟੀਆਂ ਤੋਂ, ਦਿੱਲੀ university, Jawahar Lal Nehru university, Kurukshetra university, Meerut university, Punjabi Punjab, Guru Nanak Dev ਤੇ ਜੰਮੂ ਯੂਨੀਵਰਸਿਟੀ ਤੋਂ ਵਿਦਿਆਰਥੀ ਖੋਜ ਕਰਨ ਵਾਸਤੇ ਇੱਥੇ ਆਉਂਦੇ ਨੇ, ਇਸ ਲਾਇਬ੍ਰੇਰੀ ਦੇ ਨਾਲ ਜੁੜੇ ਹੋਏ ਨੇ। ਲਗਭਗ ਪੰਜ ਸੌ ਵਿਦਿਆਰਥੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਹਿ ਚੁੱਕਿਆ ਵਾਂ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਦਵਾਨ ਇਸ ਲਾਇਬ੍ਰੇਰੀ ਦੀ ਸੰਦਰਭ ਸੇਵਾ ਤੋਂ ਭਰਪੂਰ ਲਾਭ ਉਠਾਉਂਦੇ ਨੇ, ਤੇ ਸਾਨੂੰ ਇਹ ਦੱਸਣ ਵਿੱਚ ਬਹੁਤ ਖੁਸ਼ੀ ਹੈ ਕਿ ਇਹ ਲਾਇਬ੍ਰੇਰੀ ਕਿਸੇ ਕੋਲੋਂ ਕੁਝ ਚਾਰਜ ਨਹੀਂ ਕਰਦੀ। ਇਸ ਲਾਇਬ੍ਰੇਰੀ ਨੇ ਐਸਾ ਪ੍ਰਬੰਧ ਕੀਤਾ ਹੋਇਆ ਹੈ, ਬਲਕਿ ਕਹਿਣਾ ਚਾਹੀਦਾ ਹੈ ਕਿ ਪੰਜਾਬੀ ਸਾਹਿਤ ਅਕਾਦਮੀ ਨੇ ਐਸਾ ਪ੍ਰਬੰਧ ਕੀਤਾ ਹੋਇਆ ਹੈ ਕਿ ਬਾਹਰੋਂ ਆਉਣ ਵਾਲੇ ਵਿਦਵਾਨਾਂ ਤੇ ਖੋਜਾਰਥੀਆਂ ਦੀ ਰਿਹਾਇਸ਼ ਲਈ ਵੀ ਬਹੁਤ ਚੰਗਾ, ਬਹੁਤ ਹੀ ਘੱਟ ਕੀਮਤ ਤੇ ਰਿਹਾਇਸ਼ ਦਾ ਪ੍ਰਬੰਧ ਵੀ ਹੈ। ਸੋ ਜਿਸ ਤਰ੍ਹਾਂ ਦਾ ਮਾਹੌਲ ਇੱਕ ਵਧੀਆ ਖੋਜ ਲਾਇਬ੍ਰੇਰੀ ਦਾ ਹੋਣਾ ਚਾਹੀਦਾ ਹੈ, ਉਹ ਮਾਹੌਲ ਸਿਰਜਣ ਵਿੱਚ ਅਕਾਦਮੀ ਸਫਲ ਹੋਈ ਹੈ।
ਇਹ ਅਕਾਦਮੀ, ਜਿਸ ਤਰ੍ਹਾਂ ਕਿ ਪਹਿਲਾਂ ਵੀ ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਉੱਨੀ ਸੌ ਪਚਵੰਜਾ ਵਿੱਚ ਬਣੀ ਸੀ। ਡਾਕਟਰ ਭਾਈ ਜੋਧ ਸਿੰਘ ਇਸ ਦੇ ਪਹਿਲੇ ਪ੍ਰਧਾਨ ਸਨ, ਡਾਕਟਰ ਸ਼ੇਰ ਸਿੰਘ ਪਹਿਲੇ ਜਨਰਲ ਸਕੱਤਰ ਸਨ। ਇਹ ਲਾਇਬ੍ਰੇਰੀ ਸਥਾਪਿਤ ਉੱਨੀ ਸੌ ਪਚਵੰਜਾ ਤੋਂ ਹੀ ਹੋ ਗਈ ਸੀ, ਪਰ ਪਹਿਲੇ ਲਗਭਗ ਤੀਹ ਸਾਲ ਇਸ ਵਿੱਚ ਵਿਕਾਸ ਇਸ ਲਈ ਨਹੀਂ ਹੋ ਸਕਿਆ ਕਿ ਕੋਈ ਕੁੱਲ ਵਕਤੀ ਆਦਮੀ ਇਸ ਦੀ ਦੇਖਭਾਲ ਕਰਨ ਲਈ ਮੌਜੂਦ ਨਹੀਂ ਸੀ। ਹਾਂ, ਇਸ ਦੀ ਸ਼ੁਰੂਆਤ ਬਹੁਤ ਵਧੀਆ ਕੀਤੀ ਸੀ ਡਾਕਟਰ ਪਿਆਰ ਸਿੰਘ ਹੋਰਾਂ ਤੇ ਪ੍ਰਿੰਸੀਪਲ ਪ੍ਰੀਤਮ ਸਿੰਘ ਹੋਰਾਂ, ਪਰ ਉਹਨਾਂ ਦੇ ਇੱਥੋਂ ਚਲੇ ਜਾਣ ਤੋਂ ਬਾਅਦ ਇਸ ਲਾਇਬ੍ਰੇਰੀ ਨੂੰ ਉਸ ਢੰਗ ਨਾਲ ਨਹੀਂ ਸੀ ਉਸਾਰਿਆ ਜਾ ਸਕਿਆ ਜਿਸ ਢੰਗ ਨਾਲ ਕਿ ਉਸਾਰਿਆ ਜਾਣਾ ਚਾਹੀਦਾ ਸੀ, ਕਿਉਂਕਿ ਇਹ ਅਕਾਦਮੀ ਦੀ ਮਲਕੀਅਤ ਹੈ, ਇਹ ਅਕਾਦਮੀ ਦੀ ਇੱਕ ਸਹੂਲਤ ਹੈ ਜਿਸ ਦੇ ਕਿ ਦੇਸ਼ ਵਿਦੇਸ਼ਾਂ ਵਿੱਚ ਗਿਆਰਾਂ ਸੌ ਮੈਂਬਰ ਬੈਠੇ ਨੇ। ਇਸ ਕਰਕੇ ਅਕਦਾ ਅਕਾਦਮਿਕ ਕੰਮ ਲਈ ਇਹ ਲਾਇਬ੍ਰੇਰੀ ਹੁਣ ਇਸ ਪੋਜੀਸ਼ਨ ਵਿੱਚ ਹੈ ਕਿ ਦੂਰ ਦੁਰਾਡੇ ਤੋਂ, ਬਲਕਿ ਬਾਹਰਲੇ ਦੇਸ਼ਾਂ ਤੋਂ ਵੀ, ਜਿਵੇਂ ਪੋਲੈਂਡ ਤੋਂ, ਜਰਮਨੀ ਤੋਂ, ਜਾਪਾਨ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ ਵਿਦਿਆਰਥੀ ਤੇ ਖੋਜਾਰਥੀ ਇੱਥੇ ਆਉਂਦੇ ਰਹਿੰਦੇ ਨੇ। ਪਿੱਛੇ ਜਿਹੇ ਪਾਕਿਸਤਾਨੀ ਲੇਖਕ ਸੁਲਤਾਨ ਖਾਰਵੀ ਦੀ ਇੱਕ ਬੱਚਿਆਂ ਦੀ ਪੁਸਤਕ ਇੰਨੀ ਸ਼ਾਨਦਾਰ ਛਪੀ ਸੀ ਤੇ ਉਹ ਹੈ ਫਾਰਸੀ ਲਿਪੀ ਵਿੱਚ ਸੀ ਕਿ ਇੱਥੋਂ ਦੇ ਇੱਧਰ ਦੇ ਪੰਜਾਬ ਦੇ ਬੱਚਿਆਂ ਤੱਕ ਉਸ ਨੂੰ ਪਹੁੰਚਾਉਣ ਲਈ ਮੈਂ ਉਸ ਦਾ ਗੁਰਮੁਖੀ ਲਿਪੀ ਵਿੱਚ ਲਿਪੀ ਅੰਤਰਣ ਕੀਤਾ ਸੀ। ਹੁਣੇ ਪਿੱਛੇ ਜਿਹੇ ਸਰਦਾਰ ਮੇਵਾ ਸਿੰਘ ਗਿੱਲ ਐਕਸ ਐਮ ਪੀ, ਜਿਹੜੇ ਸੁਰਗਵਾਸ ਹੋ ਚੁੱਕੇ ਨੇ, ਉਹਨਾਂ ਦੀ ਕਵਿਤਾ ਦੀ ਪੁਸਤਕ ਦਾ ਵੀ ਮੈਂ ਗੁਰਮੁਖੀ ਤੋਂ ਫਾਰਸੀ ਲਿਪੀ ਵਿੱਚ ਲਿਪੀ ਅੰਤਰਣ ਕੀਤਾ ਹੈ ਤਾਂ ਕਿ ਵਾਹਗਿਓਂ ਪਾਰ ਪਾਕਿਸਤਾਨੀ ਪੰਜਾਬ ਵਿੱਚ ਵੀ ਉਹਨਾਂ ਕਵਿਤਾਵਾਂ ਨੂੰ ਚਾਅ ਨਾਲ ਪੜ੍ਹਿਆ ਜਾ ਸਕੇ। ਇਸ ਲਾਇਬ੍ਰੇਰੀ ਵਿੱਚ ਲਗਭਗ ਢਾਈ ਸੌ ਹੱਥ ਲਿਖਤੀ ਗ੍ਰੰਥ ਮੌਜੂਦ ਨੇ। ਇਹਨਾਂ ਤੋਂ ਇਲਾਵਾ ਬਹੁਤ ਸਾਰੀਆਂ ਪੁਰਾਤਨ ਪੁਸਤਕਾਂ ਦੇ ਪਹਿਲੇ ਐਡੀਸ਼ਨ ਸਾਡੇ ਕੋਲ ਮੌਜੂਦ ਨੇ। ਸਾਢੇ ਤਿੰਨ ਹਜ਼ਾਰ ਦੇ ਕਰੀਬ ਲੇਖਕਾਂ ਦੀਆਂ ਚਿੱਠੀਆਂ ਮੌਜੂਦ ਨੇ। ਇਹ ਚਿੱਠੀਆਂ ਲਗਭਗ ਤਿੰਨ ਸੌ ਲੇਖਕਾਂ ਦੀਆਂ ਨੇ, ਜਿਨ੍ਹਾਂ ਵਿੱਚੋਂ ਸੌ ਲੇਖਕ ਇਸ ਵੇਲੇ ਇਸ ਦੁਨੀਆ ਵਿੱਚ ਸਾਡੇ ਨਾਲ ਨਹੀਂ ਹਨ।
ਇੱਦਾਂ ਹੀ ਇਹ ਮੈਂ ਕਹਿਣਾ ਚਾਹਾਂਗਾ ਕਿ ਇਹ ਪੰਜਾਬੀ ਦੀ ਇਸ ਪੱਖ ਤੋਂ ਇੱਕ ਅਜਿਹੀ ਲਾਇਬ੍ਰੇਰੀ ਹੈ ਜਿਸ ਵਿੱਚ ਸ਼ਾਇਦ ਹੋਰ ਬਾਕੀ ਸਾਰੀ ਸਾਰੀਆਂ ਲਾਇਬ੍ਰੇਰੀਆਂ ਨਾਲੋਂ ਵੱਧ ਆਟੋਗ੍ਰਾਫਡ ਬੁੱਕਸ ਨੇ, ਲੇਖਕਾਂ ਦੇ ਆਪਣੇ ਦਸਤਖਤਾਂ ਵਾਲੀਆਂ ਪੁਸਤਕਾਂ ਸਾਡੇ ਕੋਲ ਇੱਥੇ ਮੌਜੂਦ ਨੇ। ਸਾਡੇ ਅਗਲੇ ਪ੍ਰੋਜੈਕਟ ਇਹ ਨੇ ਕਿ ਇੱਕ ਤਾਂ ਅਸੀਂ ਪੰਜਾਬ ਦੇ ਸਾਰੇ ਲੇਖਕਾਂ ਦੀ ਐਲਬਮ ਤਿਆਰ ਕਰ ਰਹੇ ਹਾਂ। ਇਸ ਵਿੱਚ ਉਹਨਾਂ ਦਾ ਸੰਖੇਪ ਵਿੱਚ ਜੀਵਨ ਹੋਏਗਾ, ਉਹਨਾਂ ਦੀਆਂ ਰਚਨਾਵਾਂ ਹੋਣਗੀਆਂ, ਉਹਨਾਂ ਦੀਆਂ ਫੋਟੋਗ੍ਰਾਫਸ ਹੋਣਗੀਆਂ। ਹੁਣ ਵੀ ਤੁਸੀਂ ਦੇਖਦੇ ਹੋ ਲਾਇਬ੍ਰੇਰੀ ਵਿੱਚ ਕੁਛ ਬੀਤੇ ਸਮੇਂ ਦੇ ਬਹੁਤ ਵੱਡੇ ਲੇਖਕਾਂ ਦੀਆਂ ਫੋਟੋਗ੍ਰਾਫਸ ਨੇ, ਜਿਨ੍ਹਾਂ ਨੇ ਇਸ ਲਾਇਬ੍ਰੇਰੀ ਦੀ ਸ਼ੋਭਾ ਹੋਰ ਵੀ ਵਧਾਈ ਹੈ। ਤੇ ਇੱਛਾ ਸਾਡੀ ਇਹ ਹੈ ਕਿ ਪੰਜਾਬੀ ਦੇ ਸਾਰੇ ਚੋਟੀ ਦੇ ਕਹਿੰਦੇ ਕਹਾਉਂਦੇ ਲੇਖਕਾਂ ਦੀਆਂ ਫੋਟੋਗ੍ਰਾਫਸ ਐਲਬਮ ਦੇ ਰੂਪ ਵਿੱਚ ਇਸ ਲਾਇਬ੍ਰੇਰੀ ਵਿੱਚ ਮੌਜੂਦ ਹੋਣ। ਦੂਸਰੀ ਵੱਡੀ ਗੱਲ ਜਿਹੜੀ ਸਾਡੇ ਸਾਹਮਣੇ ਹੈ ਕਿ ਇਸ ਲਾਇਬ੍ਰੇਰੀ ਦੀਆਂ ਦੁਰਲੱਭ ਪੁਸਤਕਾਂ ਨੂੰ ਇੰਟਰਨੈਟ ਤੇ ਲਿਆਂਦਾ ਜਾਏ। ਉਸ ਵਾਸਤੇ ਮੈਨੇਜਿੰਗ ਕਮੇਟੀ ਜਿਹੜੀ ਇਸ ਲਾਇਬ੍ਰੇਰੀ ਦੀ ਹੈ, ਅਕਾਦਮੀ ਦੀ ਅੰਤਰਿੰਗ ਬੋਰਡ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਜਲਦੀ ਤੋਂ ਜਲਦੀ ਅਜਿਹਾ ਪ੍ਰਬੰਧ ਕੀਤਾ ਜਾਏ ਕਿ ਲਾਇਬ੍ਰੇਰੀ ਨੂੰ ਇੰਟਰਨੈਟ ਤੇ ਲਿਆਂਦਾ ਜਾਏ, ਤਾਂ ਕਿ ਬਾਹਰਲੇ ਦੇਸ਼ਾਂ ਵਿੱਚ ਬੈਠੇ ਹੋਏ ਜਾਂ ਭਾਰਤ ਦੇ ਵੱਖੋ ਵੱਖਰੇ ਕੋਨਿਆਂ ਵਿੱਚ ਬੈਠੇ ਹੋਏ ਲੋਕ ਵੀ ਜਾਂ ਸਾਹਿਤਕਾਰ, ਲੇਖਕ, ਵਿਦਿਆਰਥੀ, ਖੋਜਾਰਥੀ ਇਸ ਲਾਇਬ੍ਰੇਰੀ ਵਿੱਚ ਮੌਜੂਦ ਦੁਰਲੱਭ ਸਮੱਗਰੀ ਤੋਂ ਲਾਭ ਉਠਾ ਸਕਣ।